5 ਪੋਹ, ਵਿਛੋੜੇ ਦੀ ਤਿਆਰੀ। 5 ਪੋਹ ਦਾ ਦਿਨ ਅਨੰਦਪੁਰ ਸਾਹਿਬ ਦੀ ਗਲੀਆਂ ਵਿੱਚ ਅੱਜ ਉਦਾਸੀ ਵੀ ਹੈ ਅਤੇ ਵੈਰਾਗ ਵੀ। ਮਾਤਾ ਗੁਜਰੀ ਜੀ ਅਤੇ ਪੰਥ ਦੇ ਸਿਆਣੇ ਸਿੰਘਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ। ਉਹਨਾਂ ਕਿਹਾ, "ਪਾਤਸ਼ਾਹ, ਜੇ ਆਪ ਜੀ ਸਲਾਮਤ ਰਹੇ ਤਾਂ ਪੰਥ ਫਿਰ ਤੋਂ ਖੜ੍ਹਾ ਹੋ ਜਾਵੇਗਾ, ਅਨੰਦਪੁਰ ਫਿਰ ਵਸ ਜਾਵੇਗਾ। ਪਰ ਹੁਣ ਸਾਨੂੰ ਇੱਥੋਂ ਨਿਕਲਣਾ ਚਾਹੀਦਾ ਹੈ।" ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪ੍ਰਧਾਨੀ ਮਰਿਆਦਾ ਅਤੇ ਸੰਗਤ ਦੇ ਪਿਆਰ ਅੱਗੇ ਸਿਰ ਝੁਕਾਇਆ। 6 ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਪ੍ਰਵਾਨ ਕੀਤਾ ਗਿਆ। ਅੱਜ ਦਾ ਦਿਨ ਤਿਆਰੀਆਂ ਦਾ ਦਿਨ ਸੀ। ਸਭ ਕੁਝ ਸਮੇਟਿਆ ਜਾ ਰਿਹਾ ਸੀ। ਭਾਰੀ ਸਮਾਨ ਪਿੱਛੇ ਛੱਡਿਆ ਜਾ ਰਿਹਾ ਸੀ ਅਤੇ ਸਿਰਫ ਜ਼ਰੂਰੀ ਸ਼ਸਤਰ ਅਤੇ ਗ੍ਰੰਥ ਸਾਹਿਬ ਜੀ ਨਾਲ ਲਿਜਾਏ ਜਾ ਰਹੇ ਸਨ। ਹਰ ਅੱਖ ਨਮ ਸੀ, ਕਿਉਂਕਿ ਅਨੰਦਪੁਰ ਸਿਰਫ ਇੱਕ ਸ਼ਹਿਰ ਨਹੀਂ, ਸਿੱਖਾਂ ਦਾ ਘਰ ਸੀ। ਇਹ ਉਹ ਧਰਤੀ ਸੀ ਜਿੱਥੇ ਖਾਲਸਾ ਪ੍ਰਗਟ ਹੋਇਆ ਸੀ, ਜਿੱਥੇ 9 ਸਾਲ ਦੇ ਗੋਬਿੰਦ ਰਾਏ ਨੇ ਪਿਤਾ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਤੋਰਿਆ ਸੀ। ਸਾਰਾ ਦਿਨ ਤਿਆਰੀਆਂ ਹੁੰਦੀਆਂ ਰਹੀਆਂ। ਰਾਤ ਪੈ ਰਹੀ ਸੀ, ਸਰਦੀ ਆਪਣੇ ਜੋਬਨ ਉੱਤੇ ਸੀ। ਸਿੰਘ ਜਾਣਦੇ ਸਨ ਕਿ ਬਾਹਰ ਮੌਤ ਖੜ੍ਹੀ ਹੈ, ਪਰ ਸਤਿਗੁਰੂ ਦੇ ਹੁਕਮ ਤੇ ਫੁੱਲ ਚੜ੍ਹਾਉਣ ਲਈ ਸਭ ਤਿਆਰ ਸਨ। ਤਿਆਰੀਆਂ ਮੁਕੰਮਲ ਸਨ। ਆਉਣ ਵਾਲੀ ਰਾਤ ਕਹਿਰ ਦੀ ਰਾਤ ਹੋਣ ਵਾਲੀ ਸੀ। ਉਹ ਰਾਤ ਜਦੋਂ ਕਲਗੀਆਂ ਵਾਲੇ ਨੇ ਆਪਣੇ ਘਰ ਨੂੰ ਆਖਰੀ ਵਾਰ ਦੇਖਿਆ।